ਆਲ ਇੰਡੀਆ ਪ੍ਰੈਸੀਡੈਂਟ ਅਲਕਾ ਲਾਂਬਾ ਜੀ ਦੀ ਦੇਖਰੇਖ ਹੇਠ ਸੀਨੀਅਰ ਕਾਂਗਰਸੀ ਆਗੂ ਲੀਡਰ ਸੁਰਬੀ ਵਰਮਾ ਵੱਲੋਂ ਸਥਾਨਕ ਪਿੰਡ ਢੱਪਈ ਵਿਖੇ ਲੋੜਵੰਦ ਪਰਿਵਾਰਾਂ ਦੀ ਇਮਦਾਦ ਲਈ ਵੰਡਿਆ ਗਿਆ ਰਾਸ਼ਨ, ਲੋਕਾਂ ਨੇ ਕੀਤਾ ਧੰਨਵਾਦ। AV Punjab News ਦੀ ਖਾਸ ਰਿਪੋਰਟ।
ਖਿੱਚ ਲਈ ਸਨੀ? ਚਲੋ ਹਾਂ।
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
Yo, no, I ain't the type to give up. If I do something, man, I do it till I get what I want. I turn a business out of nothing into something I love. I got a poker face, but honestly, I'm not one to bluff. I flip a switch, never miss, man, I always stay up. Don't let them see you, bitch, always have a plan to stay tough. This life ahead of you ain't easy, it was built to be rough. But that's what makes a personality is tragedy, bruh.
Uh, so keep your head on your shoulders. Now we ain't out here moving rocks, we out here moving boulders. Now we ain't getting posterized, we out here making posters. And we ain't got nothing to hide, we move forward like soldiers. You better wake up for the pay stub or you'll pay up. Don't make love to the game, bro.
ਹਾਂਜੀ, ਮੇਰਾ ਨਾਮ ਪਰਵਿੰਦਰ ਜੀ ਔਰ ਅੱਜ ਸਾਡੇ ਵੱਡੇ ਸਿਸਟਰ ਸੁਰਬੀ ਵਰਮਾ ਜੀ ਕਾਫੀ ਲੋਕਾਂ ਵਾਸਤੇ ਇੱਥੇ ਰਾਸ਼ਨ ਪ੍ਰੋਵਾਈਡ ਕਰਨ ਆਏ ਵਾਰਡ ਨੰਬਰ ਸਤਾਹਠ ਦੇ ਵਿੱਚ, ਔਰ ਕਾਫੀ ਨੀਡੀ ਪਰਿਵਾਰ ਨੇ ਜਿਨ੍ਹਾਂ ਨੂੰ ਇਹਨਾਂ ਨੇ ਰਾਸ਼ਨ ਦਿੱਤਾ ਹੈ, ਔਰ ਹੋਰ ਵੀ ਕਾਫੀ ਕੰਮ ਜਿਹੜੇ ਕਰ ਰਹੇ ਨੇ ਸੋਸ਼ਲ ਵਰਕਿੰਗ ਦੇ ਵਿੱਚ। ਪਰਮਾਤਮਾ ਅੱਗੇ ਇਹੀ ਆਸ ਕਰਦੇ, ਅਰਦਾਸ ਕਰਦੇ ਹਾਂ ਅਸੀਂ ਕਿ ਸਾਡੇ ਦੀਦੀ ਜਿਹੜੇ ਇਹੀ ਕੰਮ ਕਰਦੇ ਰਹਿਣ, ਸੋਸ਼ਲ ਵਰਕਿੰਗ ਦੇ ਵਿੱਚ ਲੋਕ ਸੇਵਾ ਕਰਦੇ ਰਹਿਣ। ਪਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ ਦੇਵੇ ਔਰ ਲੋਕਾਂ ਦੀ ਇਹ ਮਦਦ ਕਰਨ ਦੇ ਵਿੱਚ ਅੱਗੇ ਆਉਣ। ਸਾਰਿਆਂ ਨੂੰ ਮੇਰੀ, ਹੋਰ ਵੀ ਸੁਸਾਇਟੀਆਂ ਨੂੰ ਮੇਰੇ ਵੱਲੋਂ ਅਪੀਲ ਆ ਕਿ ਨੀਡੀ ਜਿੰਨੇ ਪਰਿਵਾਰ ਦੇਖ ਰਹੇ ਹੋ, ਇਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਇਹ ਰਾਸ਼ਨ ਪ੍ਰੋਵਾਈਡ ਕੀਤਾ ਹੈ, ਅਤੇ ਬਾਕੀ ਵੀ ਐਨ ਜੀ ਓ ਜਿਹੜੀ ਮੇਰੀ ਕੋਈ ਸੁਣ ਰਹੇ ਆ, ਆਵਾਜ਼ ਸੁਣ ਰਹੇ ਆ, ਉਹਨਾਂ ਨੂੰ ਵੀ ਅਪੀਲ ਆ। ਔਰ thank you, thank you so much ਦੀਦੀ, ਤੁਸੀਂ ਇੱਥੇ ਪਹੁੰਚੇ ਔਰ ਲੋਕਾਂ ਨੂੰ ਬਹੁਤ ਤੁਹਾਡਾ ਹੌਸਲਾ ਹੋਇਆ। Thank you so much.
India ਬੋਲੋ, ਤੁਹਾਨੂੰ ਬਣਾਵਾਂ ਮੈਂ ਸਪੀਕਰ।
ਆਲ ਇੰਡੀਆ ਪ੍ਰੈਸੀਡੈਂਟ ਅਲਕਾ जी और सुरभि मैम जी इतनी सेवा कर रहे हैं। अजनाले भी गए थे ये, वहाँ पे इतना पानी था, इनकी आधी गाड़ी पानी में डूब गई थी, जो इन्होंने इतना राशन वहाँ पे बांट के आए हैं। और ये जहाँ पे कोई बोलता बोलते हैं ना, वहाँ पे उन ये उसी टाइम हाजिर होते हैं उनकी सेवा के लिए। भगवान इनको तंदुरुस्ती दे और सेवा के लिए। Thank you.
ਹਾਂਜੀ, ਮੈਂ ਸੁਰਭੀ ਵਰਮਾ। ਅੱਜ ਅਸੀਂ ਜਿਹੜੀ ਬਾੜ੍ਹ ਦੇ ਕਾਰਨ ਆਏ ਜਿਹੜੇ ਲੋਕ ਪੀੜਿਤ ਹੋਏ ਨੇ, ਜਿਨ੍ਹਾਂ ਦੇ ਘਰ ਜਾਂ ਜਿਨ੍ਹਾਂ ਦੇ ਰੁਜ਼ਗਾਰ ਗਏ ਨੇ, ਇਹ ਸਾਡੀ ਮੁਹਿੰਮ ਕਾਫੀ ਦਿਨਾਂ ਤੋਂ ਚੱਲ ਰਹੀ ਸੀਗੀ ਔਰ ਕੁਛ ਕਾਰਨਾਂ ਕਾਰਨ ਅਸੀਂ ਕਈ ਜਗ੍ਹਾਵਾਂ 'ਤੇ ਜਾ ਨਹੀਂ ਸਕੇ ਔਰ ਅੱਜ ਅਸੀਂ ਇੱਧਰਲੇ ਪਾਸੇ ਸ਼ਹਿਰ ਦੇ ਪਾਸੇ ਆਏ ਹਾਂ, ਢਪਈ ਰੋਡ ਦੇ ਵੱਲ, ਔਰ ਇੱਥੇ ਕਾਫੀ ਜਿਹੜੇ ਨੀਡੀ ਲੋਕ ਨੇ, ਕਾਫੀ ਜ਼ਿਆਦਾ ਜਿਨ੍ਹਾਂ ਨੂੰ ਰਾਸ਼ਨ ਦੀ ਨੀਡ ਹੈ, ਉਹ ਅਸੀਂ ਪ੍ਰੋਵਾਈਡ ਕੀਤੀ ਹੈ। ਜਿੰਨੀ ਹੋ ਸਕਦੀ ਹੈ ਮੁਹਿੰਮ ਚੱਲੇਗੀ ਔਰ ਜਿੰਨੀ ਦੇਰ ਤੱਕ ਪਰਮਾਤਮਾ ਦਾ ਆਸ਼ੀਰਵਾਦ ਹੈ ਔਰ ਸਿਹਤ ਠੀਕ ਹੈ, ਚੱਲ ਰਹੀ ਹੈ ਵਧੀਆ, ਅਤੇ ਇਹ ਜ਼ਰੂਰ ਕੰਮ ਹੁੰਦੇ ਰਹਿਣਗੇ ਮੇਰੇ ਵੱਲੋਂ। ਔਰ ਮੈਂ ਅਰਦਾਸ ਕਰਦੀ ਹਾਂ ਕਿ ਇਹ ਜਿਹੜਾ ਪਾਣੀ, ਬਾਰਿਸ਼ ਤਾਂ ਬੰਦ ਹੋ ਗਈ ਹੈ ਔਰ ਉਸ ਤੋਂ ਬਾਅਦ ਜਿਹੜੀ ਵੀ ਕੋਈ ਬਿਮਾਰੀ ਵਗੈਰਾ ਜਿਹੜੀ ਹੈ ਉਹ ਨਾ ਹੀ ਆਵੇ। ਔਰ ਉਹਦੇ ਵਾਸਤੇ ਸਾਡੇ ਕੋਲੋਂ ਡਾਕਟਰਸ ਨੇ, ਮੈਡੀਸਨਸ ਨੇ, ਉਹ ਵੀ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਨੂੰ ਅਗਰ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਅਤੇ ਮੈਂ ਇਹੀ ਲੋਕਾਂ ਨੂੰ ਮੈਸੇਜ ਦੇਵਾਂਗੀ ਕਿ ਵੱਧ ਤੋਂ ਵੱਧ ਲੋਕ ਆਪਣੇ ਸਮੇਂ 'ਚੋਂ ਕੱਢ ਕੇ ਇਹ ਅੱਛਾਈ ਦਾ ਕੰਮ ਪਰਮਾਤਮਾ ਦੇ ਘਰ ਦੇ ਵਿੱਚ ਆਪਣਾ ਥੋੜ੍ਹਾ ਹਾਜ਼ਰੀ ਲਵਾਉਣ ਲਈ ਆਪਣੀ ਇਸ ਪੀੜਿਤ ਦਿਸ਼ਾ ਦੇ ਜਿਹੜੀ ਚੱਲ ਰਹੀ ਹੈ ਸਾਡੇ ਪੰਜਾਬ 'ਚ, ਉਹਦੇ 'ਚ ਅਸੀਂ ਮਦਦ ਕਰ ਸਕੀਏ। ਔਰ ਮੈਂ ਖਾਸ ਕਰ ਉਹ ਲੇਡੀਜ਼ ਨੂੰ ਕਹਿਣਾ ਚਾਹੁੰਦੀ ਹਾਂ ਜਿਹੜੀ ਕਿੱਟੀ ਪਾਰਟੀਜ਼ ਕਰ ਰਹੀਆਂ ਨੇ, ਇੰਨੇ ਪੈਸੇ ਆਪਣੇ ਕੱਪੜਿਆਂ 'ਤੇ ਖਰਚ ਰਹੀਆਂ ਨੇ, ਥੋੜ੍ਹਾ ਜਿਹਾ ਉਹ ਵੀ ਸਭ ਮਿਲ ਕੇ ਜਾ ਕੇ ਡੋਨੇਸ਼ਨ ਕਰਨ। Thank you. ਜੈ ਸ਼੍ਰੀ ਕ੍ਰਿਸ਼ਨਾ।